ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਤੇ ਇੱਕ ਬਈ ਗੱਬਣ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂ, ਬਹੁਤ ਵਧੀਆ ਬਈ।
ਵਧੀਆ ਚੱਲਦਾ ਕੰਮ ਕਾਰ?
ਕੰਮ ਡਾਕਟਰ ਆਪਾਂ ਹੁਣੀ ਸ਼ੁਰੂ ਹੀ ਕਰਿਆ ਵਾ, ਇੱਕ ਅੱਧੀ ਗੱਲ ਨਹੀਂ ਉਹ ਵਿਕ ਬੁੱਕੀ ਵਾ, ਮੰਨ ਕੇ ਚੱਲੋ ਪਹਿਲੀ ਵੀਡੀਓ ਹੀ ਆਉਣ ਦੁਬਾਰੇ ਬੰਦ ਕਰਕੇ ਕੰਮ ਚਲਾਉਣ ਦੀ।
ਠੀਕ ਆ, ਠੀਕ ਆ।
ਹਾਂ, ਭਾਅ ਡਾਕਟਰ ਆਪਣੇ ਬਹੁਤ ਜਾਇਜ਼ ਪਹਿਲਾਂ ਵੀ ਹੁੰਦੇ ਆ, ਮੁੱਲ ਅੱਗੇ ਨੂੰ ਵੀ ਜਾਇਜ਼ ਕਰਾਂਗੇ।
ਤੇ ਭਾਅ ਭੂ ਕਿਵੇਂ ਆ? ਕਿ
ਹੁਣ ਵੀਡੀਓ ਪਹਿਲੀ ਹੈ, ਆਪਾਂ ਮੁੱਲ ਜਾਇਜ਼ ਕਰਾਂਗੇ।
ਹੂੰ
ਫੋਨ ਬਹੁਤ ਬੰਦੇ ਨੇ ਵੀ ਵੀਡੀਓ ਕਿੱਦੇ ਪਾਉਣੀ ਹੈ।
ਠੀਕ ਆ।
ਹਾਂ, ਅੱਜ ਹੁਣ ਆਪਾਂ ਪਹਿਲੀ ਵੀਡੀਓ ਪਾਉਣੀ ਹੈ। ਮੰਨ ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸਿੰਗਾਰਾ ਨੌ ਹੈ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਨਾਮ ਤੇ ਐਡਰੈਸ ਬੋਲ। ਹੂੰ ਹੂੰ ਨੇੜੇ ਪਿੰਡ ਬਈ।
ਨੇੜੇ ਆਪਾਂ ਡਾਕਟਰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ, ਸੂਈ ਰਾਤ ਹੈ।
ਸੂਈ ਰਾਤ ਆ,
ਹਾਂ, ਆਪਣੇ ਕੋਲ ਆਈ ਹੈ ਕੱਲ ਰਾਤ ਸੂਪੀ, ਜੇਰ ਜੂਰ ਆਪਣੇ ਕੋਲ ਕੰਪਲੀਟ ਹੈ।
ਆ ਬੱਠਲ ਚ ਪਈ ਹੈ ਨਾ।
ਹਾਂ, ਬਾਕੀ ਜਦੋਂ ਵੀ ਕਿਸੇ ਲੈਣੀ ਆਪਦੀ ਕੋਈ ਨਿਰਖ ਪਰਖ ਕੇ ਲੈ ਲੇ, ਕੱਲ ਨੂੰ ਲਾਂਭਾ ਆਂਦੇ ਵੀ ਆਪਣੀਆਂ ਪਹਿਲਾਂ ਲਿਆਂਦੀਆਂ ਹੁੰਦੀਆਂ।
ਠੀਕ ਆ।
ਹਾਂ, ਜਦੋਂ ਵੀ ਲੈਣੀ ਆਪਦੀ ਥੱਲੋਂ ਤਸੱਲੀ ਕਰਕੇ ਲੈ ਜੇ। ਹੁਣ ਬਾਕੀ ਆਪਣੀ ਤਸੱਲੀ ਹੁੰਦੀ ਹੈ, ਧਾਰ ਧੁਆਰ ਕੋਈ ਭੂਰ ਸਰਲਾ ਹੋਵੇ ਆਪਣੀ ਗਰੰਟੀ ਹੁੰਦੀ ਹੈ।
ਹੂੰ ਠੀਕ ਆ।
ਬਾਕੀ ਜਦੋਂ ਵੀ ਲੈਣਾ ਆਪਦਾ ਨਿਰਖ ਪਰਖ ਕੇ ਪਸ਼ੂ ਲਵੇ, ਜਾਂ ਜੇ ਸਾਈ ਪਾਉਣੀ ਹੈ ਪਹਿਲਾਂ ਬੰਦਾ ਨਿਰਖ ਲੇ ਵੀ ਆਪਣੇ ਆ ਚੱਲਦੀ ਆ ਜਾਂ ਨਾ ਚੱਲਦੀ ਆ।
ਹਾਂ ਠੀਕ ਆ। ਹੂੰ
ਮੁੜ ਕੇ ਕਹਿੰਦਾ ਬਈ ਛੋਟੀ ਆ ਵੱਡੀ ਆ, ਪਹਿਲਾਂ ਮਾੜਾ ਧਿਆਨ ਮਾਰ ਲੈਣਾ ਜਦੋਂ ਵੀ ਸਾਈ ਪਾਉਣੀ ਹੈ।
ਹੂੰ ਠੀਕ ਆ ਬਾਈ।
ਹਾਂ ਡਾਕਟਰ, ਦੂਜਾ ਸੂਆ ਸੂਈ ਆ, ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਡਾਕਟਰ ਦੇਖ।
ਤੇ ਕਿਹੜਾ ਸੂਆ ਸੂਈ ਆ? ਦੂਜਾ ਸੂਆ। ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਦੇ ਡਾਕਟਰ ਜਾਤ ਜੁਤ ਬੱਚੀ ਦੀ ਬਾਹਲੀ ਆ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਜਾਤ ਬਹੁਤ ਨਾਸਾ ਨੂਸਾ ਗੁਲਾਬੀ।
ਹਾਂ, ਰੰਗ ਰੂੰਗ ਬੱਚੀ ਦਾ ਬਹੁਤ ਚੰਗਾ ਡਾਕਟਰ। ਬਾਕੀ ਬੰਦਾ ਉਹ ਕਹਿੰਦਾ ਵੀ ਸੀਮਨ ਵੀ ਤੈਨੂੰ ਛਤਰਾ ਦੇ ਦਾਂਗੇ, ਕਹਿੰਦਾ ਵੀ ਚੰਗੇ ਸੀਮਨ ਦੀ ਬੱਚੀ ਆ।
ਹੂੰ ਓਕੇ, ਚੰਗੀ ਆ, ਸਹੀ ਗੱਲ।
ਹਾਂ, ਬੱਚੀ ਵੀ ਚੰਗੀ ਆ। ਹਾਂ, ਬੋਲਾ ਡਾਕਟਰ ਮੰਨ ਕੇ ਚੱਲੋ ਤੜਕੇ ਆਪਾਂ ਇਹਦਾ ਮੰਨ ਕੇ ਚੱਲੋ ਪੰਜ ਕਿਲੋ ਬੋਲਾ ਕੱਢਿਆ ਹੋਊਗਾ।
ਕਿੰਨਾ ਬੌਲਾ ਫਿਰ ਹੁਣ?
ਅਜੇ ਪ੍ਰੋਪਰ ਖਾਲੀ ਨਹੀਂ ਕਰੀ।
ਠੀਕ ਆ। ਹੂੰ
ਪਹਿਲਾਂ ਆਪਣਾ ਵੀਡੀਓ ਪਾਉਣ ਦਾ ਵੀ ਮਨ ਜਾ ਹੈ ਨਹੀਂ ਸੀਗਾ, ਚੱਲ ਤਾਂ ਫੋਨ ਲਾ ਲਏ, ਬਾਅਦ ਜਦੋਂ ਮੈਂ ਚੱਲ ਆਜੋ ਪਾ ਦਿੰਨੇ ਆ।
ਠੀਕ ਆ। ਹੂੰ ਬੜਾ ਕਮਾਲ ਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਥਣ ਲੇਵਾ ਦਿਖਾ ਦਿਓ ਡਾਕਟਰ ਮਾਰ ਕੇ।
ਚਵਾਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂ ਹੈਗਾ, ਹਿੱਲਣਾ ਇਹਨਾਂ ਨੇ। ਲੈ ਲੈ ਲੈ
ਹੂੰ ਠੀਕ ਆ। ਲੈ ਜਿਵੇਂ ਮਰਜ਼ੀ ਬੈਠਾ ਰਹੇ ਕਰਮ ਵਾਲੀ ਥੱਲੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਪੂਰੀ ਆ।
ਲੈ
ਚਵਾਈ ਚਵੂਈ ਵੀ ਬਾਈ ਕਹਿੰਦਾ ਨੰਬਰ ਵਨ ਆ। ਲੈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ ਨਾ।
ਲੈ ਡਾਕਟਰ ਚੋਣ ਦਾ ਵੈ ਨੂੰ ਬੜਾ ਚੰਗਾ ਲੱਗਿਆ ਵਾਲਾ।
ਹੂੰ ਲੈ ਜਿਵੇਂ ਮਰਜ਼ੀ ਬਈ ਧਾਰਾ ਮਰੀ ਚੱਲ, ਕੋਈ ਚੱਕਰ ਹੀ ਨਹੀਂ ਗੱਲ। ਲੈ ਚਵਾਈ ਚਵੂਈ ਫੁੱਲ ਚੰਗੀ ਆ, ਕਿਆ ਬਾਤ ਆ ਹਨਾ ਚਵਾਈ।
ਅਜੇ ਆਪਾਂ ਬੱਚੀ ਵੀ ਲਈ ਡਾਕਟਰ, ਲਾਉਣੀ ਆ ਲਾ ਲੈ, ਨਹੀਂ ਲਾਉਣੀ ਨਾ ਲਾਵੇ, ਚੀਲ ਠੰਡੀ ਬਹੁਤ ਆ। ਲੈ ਲੈ
ਹੂੰ ਲੈ ਸਹੀ ਗੱਲ ਆ, ਬੱਚਾ ਲਾਉਣਾ ਲਾ, ਨਹੀਂ ਲਾਉਣਾ ਨਾ ਲਾ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਾ ਮੰਨੇ ਡਾਕਟਰ, ਸੀਲ ਠੰਡੀ ਬਹੁਤ ਆ। ਬਾਕੀ ਥਣ ਦਿਖਾ ਦਿਓ ਪਿਛਾਂ ਲੈ, ਪੂਰਾ ਮੁੱਠੀ ਵਾਲਾ ਥਣ ਹੈ।
ਹੂੰ ਸਹੀ ਗੱਲ ਆ,
ਮਗਰੋਂ ਵੀ ਡਾਕਟਰ ਲੇਵਾ ਦਿਖਾ ਦੇ, ਵੱਛੀ ਬਣੂ ਬਹੁਤ ਹਜੇ ਲੈ।
ਬਣੂ ਬਹੁਤ ਹੈ ਜੇ।
ਹਾਂ, ਹਜੇ ਦਾ ਹੈਗਾ ਬੇੜਾ ਤੜਕੇ ਦੀ ਆਪਣੀ ਵੀਡੀਓ ਪਾਉਣ ਦਾ ਮਨ ਜਾਣ ਸੀ। ਲੈ ਥਣ ਦੇਖੋ ਡਾਕਟਰ, ਹਾਂ ਦੇ ਥਣ ਥੂਣ ਬਹੁਤ ਚੰਗਾ ਲੱਗਾ, ਦੋਨੇ ਪਾਸੇ ਦਿਖਾ ਦਿਓ, ਥਣ ਲੇਵਾ ਬਹੁਤ ਸਾਫ ਆ ਡਾਕਟਰ।
ਹੂੰ ਠੀਕ ਆ। ਕਿਆ ਬਾਤ ਆ, ਥਣ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਠੀਕ ਆ।
ਹਾਂ, ਨਾ ਹੀ ਡਾਕਟਰ ਨੇ ਗਰਮੀ ਮੰਨਣੀ ਆ ਬੈਠ ਨੇ।
ਹੂੰ ਗਰਮੀ ਵੀ ਨਹੀਂ ਮੰਨਦੀ, ਫੈਂਟ ਫੂੰਡ ਚੰਗੀ ਹੋਵੇ ਨਾ।
ਹਾਂ, ਗਰਮੀ ਗੁਰਮੀ ਜਮੇ ਨਹੀਂ ਮੰਨਣੀ, ਭਾਵੇਂ ਜਿੱਥੇ ਮਰਜ਼ੀ ਬੰਨ ਲਈ ਡਾਕਟਰ। ਵੱਡੀ ਗੱਲ ਕੀ ਆ, ਲੈ ਡਾਕਟਰ ਸੀਲ ਠੰਡੀ ਦੇਖੋ, ਲੈ ਲੈ ਜਿੱਧਰ ਦੀ ਮਰਜ਼ੀ ਬਾਈ ਜੀ, ਡਾਕਟਰ ਹਿੱਲਣਾ ਤਾਂ ਹੈ ਹੀ ਨਹੀਂ ਯਾਰ।
ਹੂੰ ਸਹੀ ਗੱਲ ਆ, ਹਿੱਲਣਾ ਤਾਂ ਹੈ ਹੀ ਨਹੀਂ। ਸਹੀ ਗੱਲ ਆ।
ਆਪਣੇ ਪਹਿਲਾਂ ਵੀ ਇਹ ਆ ਮੰਨ ਪਸ਼ੂ ਆਪਾਂ ਸੀਲ ਲੈਣਾ, ਹੁਣ ਵੀ ਪਹਿਲਾਂ ਵਾ ਵੱਡੀ ਗੱਲ ਕੀ ਆ, ਪਸ਼ੂ ਸੀਲ ਠੰਡਾ ਦੇਖ ਕੇ ਲਈਦਾ ਵੀ ਬੰਦਾ ਵੇਚਣਾ ਜਾਂ ਘਰ ਵਾਲਾ ਬੰਦਾ ਸੀਲ ਪਸ਼ੂ ਹੀ ਲੈਂਦਾ, ਗਰਮ ਪਸ਼ੂ ਡਾਕਟਰ ਵਿਕਦਾ ਨਹੀਂ ਯਾਰ।
ਹੂੰ ਸਹੀ ਗੱਲ ਆ। ਹੂੰ ਬੱਚਾ ਮਗਰ ਬੱਚੀ, ਬੱਚੀ ਵੀ ਕੁਆਲਿਟੀ ਵਾਲੀ ਆ, ਚੰਗੀ ਆ।
ਬੱਚੀ ਡਾਕਟਰ ਬਹੁਤ ਕੁਆਲਿਟੀ ਹੈ, ਬੱਚੀ ਦਾ ਕੋਈ ਲੇਖਾ ਹੀ ਨਹੀਂ ਇਹਦਾ ਯਾਰ।
ਹੂੰ ਸਹੀ ਗੱਲ ਆ। ਫੇਸ ਫੂਸ ਜਿਹੜਾ ਕਰਮ ਵਾਲੀ ਦਾ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ। ਸਨੱਖ ਪੁਣਾ ਜਿਹੜਾ ਬੈੜ ਦੇ ਵਿੱਚ ਬਹੁਤ ਆ। ਤੋਰਾ ਤਾਰਾ ਚੈੱਕ ਕਰੋ ਬਾਈ ਬੈੜ ਦਾ, ਤੋਰਾ ਤਾਰਾ ਵੀ ਚੰਗਾ, ਆਰਡਰ ਕਮਾਲ ਦਾ ਬਾਈ।
ਡਾਕਟਰ ਬਾਕੀ ਨਾ ਹੱਥਾਂ ਨੂੰ ਡਾਕਟਰ ਨੇ ਬਣਨਾ ਹੀ ਬਹੁਤ ਆ। ਪਹਿਲਾਂ ਆਪਣਾ ਮਨ ਨਹੀਂ ਸੀ ਵੀਡੀਓ ਪਾਉਣ ਦਾ, ਇਹਦਾ ਤਾਂ ਫੋਨ ਲਾ ਲਿਆ, ਮੈਂ ਚੱਲ ਪਵਾ ਲੈਂਦੇ ਆ।
ਠੀਕ ਆ।
ਬਾਕੀ ਥੱਲੇ ਥੱਲੇ ਡਾਕਟਰ ਬਾ ਇੱਥੇ ਖੜਾ ਕੇ ਦੇਖ ਲਾ, ਝੋਲੀ ਝਾਲੀ ਬਹੁਤ ਚੰਗੀ ਆ।
ਹੂੰ
ਲੈ ਲੈ
ਹੂੰ ਸਹੀ ਗੱਲ ਆ ਬਾਈ। ਆਰਡਰ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜ ਮਿਲ।
ਲਓ ਲੈ।
ਲੇਵਾ ਤਾਂ ਬਈ ਕਮਾਲ ਹੀ ਆ, ਪੰਡਾ ਬੰਨੀ ਤੁਰੀ ਆਉਂਦੀ ਆ।
ਹਾਂ, ਬਾਕੀ ਡਾਕਟਰ ਵੱਡੀ ਗੱਲ ਕੀ ਆ, ਸੀਲ ਬਹੁਤ ਆ ਵੈੜ
ਬਾਕੀ ਬਾਈ ਸਵੇਰ ਦਾ ਟਾਈਮ ਆ, ਸ਼ਾਮ ਤੱਕ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਸੂਈ ਸਵਾਈ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਮਗਰ ਬੱਚੀ ਆ, ਬੱਚੀ ਬੜੀ ਕੁਆਲਿਟੀ ਵਾਲੀ, ਨਾਸਾਂ ਨੂਸਾਂ ਗੁਲਾਬੀ ਆ ਬੱਚੀ ਦੀਆਂ ਵੀ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਬੱਚੀ ਵੀ। ਡਾਕਟਰ ਮੁੱਲ ਕਰਾਂਗੇ ਫੋਨ ਤੇ ਕਰਾਂਗੇ ਬਹੁਤ ਜਾਇਜ਼, ਪਹਿਲਾਂ ਵਾਲਾ ਕੰਮ ਹੀ ਆਪਣਾ, ਕੋਈ ਵੱਡੇ ਨਹੀਂ ਮੁੱਲ ਕਰਨੇ ਆਪਾਂ ਇਹਨਾਂ ਦੇ, ਮੁੱਲ ਜਾਇਜ਼ ਹੋਣਗੇ।
ਠੀਕ ਆ। ਹੂੰ
ਬਾਕੀ ਡਾਕਟਰ ਬਾਰ ਕੀ ਹੈ ਨਾ, ਡੱਬ ਡਿਜ਼ਾਈਨ ਹੀ ਬਹਿ ਰਿਹਾ ਨਾ ਗਰਮੀ ਮੰਨੇ ਬਾਤ ਨਹੀਂ ਡਾਕਟਰ, ਜਿਵੇਂ ਮਰਜ਼ੀ ਭਰਾ ਦੀ ਗਰਮੀ ਗੁਰਮੀ ਚੋਈ ਜਾ, ਕੋਈ ਚੱਕਰ ਹੀ ਨਹੀਂ।
ਹੂੰ
ਹੁਣ ਵੀ ਇਹ ਦੇਖ ਲਾ, ਹੌਂਕਣ ਹੂਕਣਾ ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ।
ਬਾਕੀ ਜਾਤ ਨਸਲ ਡਾਕਟਰ ਬਹੁਤ ਹੈ।
ਹੂੰ ਸਹੀ ਗੱਲ ਆ ਬਾਈ।
ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਵਾਲੀ ਆ। ਲੈ ਲੈ ਜਿੱਧਰ ਦੀ ਮਰਜ਼ੀ ਬਈ ਜੀ, ਡਾਕਟਰ ਹਿੱਲਣਾ ਤਾਂ ਹੈ ਹੀ ਨਹੀਂ ਯਾਰ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਮਗਰ ਦੀ ਬਹਿ ਜਾ, ਮੂਹਰ ਦੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਹਾਂ, ਬਾਕੀ ਕੱਦ ਵਜਨ ਵੀ ਠੀਕ ਆ ਡਾਕਟਰ, ਗਰਮੀ ਦੇ ਹਿਸਾਬ ਨਾਲ ਬਹੁਤ ਚੰਗੀ ਆ ਵੈੜ।
ਹੂੰ
ਮੁੱਲ ਆਪਾਂ ਜਾਇਜ਼ ਕਰਾਂਗੇ, ਮੁੱਲ ਨਹੀਂ ਬਾਹਲਾ ਕਰਦੇ।
ਚੰਗੀ ਆ ਬਾਈ, ਬਹੁਤ ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਡਾਕਟਰ ਆਪਣੇ ਕੋਲ ਦੂਜਾ ਸੂਆ ਸੂਈ ਹੈ।
ਠੀਕ ਆ।
ਇਹ ਹੈ ਮਾੜੀ ਮਾੜੀ ਮੈਂ ਡਾਕਟਰ ਸਿੰਘ ਹੈਗੇ ਆ, ਹਿਲਦੇ ਆ ਮਾੜੇ ਮਾੜੇ।
ਹੂੰ ਹੈਲਦੀ ਆ, ਹੈ ਵੀ
ਹਾਂ ਹੈ ਮੀਣੀ। ਤੇ ਵੱਡੀ ਗੱਲ ਕੀ ਆ ਡਾਕਟਰ, ਸੀਲ ਦੇਖੋ ਲੈ ਬਿਨਾਂ ਨਿਆਣੇ ਤੋਂ ਡਾਕਟਰ।
ਲੈ ਜਿਵੇਂ ਮਰਜ਼ੀ ਬਹਿ ਜਾ ਬਿਨਾਂ ਬੱਚੇ ਤੋਂ।
ਬਾਕੀ ਦੁੱਧ ਵੀ ਹੁਣ ਛੇ ਸੱਤ ਛੇ ਕਿਲੋ ਸੱਤ ਕਿਲੋ ਰੰਗ ਦਾ ਹੋਊਗਾ, ਤੇ ਦੁੱਧ ਵੀ ਬੰਦ ਛੇ ਫਾਇਦਾ ਵਾਲਾ ਇਹਦਾ।
ਅੱਛਾ।
ਬਾਕੀ ਦਾ ਡਾਕਟਰ ਜਾਂ ਮੱਝ ਵੀ ਨਹੀਂ ਲੱਖ ਰੁਪਏ ਰੀਚ ਕਰਦੀ।
ਹੂੰ ਫੁੱਲ
ਤੇ ਥਣ ਚਬਾਈ ਦੇਖਿਓ।
ਸਹੀ ਗੱਲ ਆ। ਹੂੰ ਕੱਲਾ ਕੱਲਾ
ਬਾਕੀ ਬੈਠ ਦੀ ਡਾਕਟਰ ਕੁਆਲਿਟੀ ਬਹੁਤ ਆ, ਸੰਭਾਲ ਕੇ ਦਿਖਾ ਦੀ।
ਸਹੀ ਗੱਲ ਆ ਬਾਈ।
ਹਾਂ, ਜਿਵੇਂ ਮਰਜ਼ੀ ਬੰਦਾ ਬੈਠਾ ਰਹੇ, ਮੈਂ ਇਹਨੂੰ ਵੀ ਬਹੁਤ ਚੰਗੀ ਹੈ ਤਾਂ।
ਮੱਝ ਨੂੰ ਮਾਤ ਪਾਉਂਦੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਬੱਚਾ ਨਹੀਂ ਛੱਡਿਆ, ਕੋਈ ਬਾਈ ਨੇ ਨਿਆਣਾ ਨਹੀਂ ਪਾਇਆ, ਕੁਛ ਨਹੀਂ ਪਾਇਆ। ਬੱਚਾ ਕੀ ਆ ਵੈਸੇ ਮਗਰ?
ਮਗਰ ਡਾਕਟਰ ਬੱਚੀ ਹੈ ਇਹਦੇ ਮਗਰ ਵੀ ਜਲਸੀ ਬੱਚੀ ਡਾਕਟਰ ਬਹੁਤ ਚੰਗੀ ਹੈ, ਜਲਸੀ ਬੱਚੀ ਹੈ।
ਬੱਚੀ ਬਹੁਤ ਚੰਗੀ ਆ ਨਾ। ਹੂੰ ਕਿਉਂ ਮਾਂ ਚੰਗੀ ਆ, ਬੱਚੀ ਵੀ ਚੰਗੀ ਆ ਬਾਈ, ਬੱਚੀ ਵੀ ਕੁਆਲਿਟੀ ਵਾਲੀ ਆ।
ਹਾਂ ਦੇ ਦੇਖ ਲੈ, ਇਹ ਬਚਪਨ ਸੂਈ ਨੂੰ ਪੰਜ ਛੇ ਦਿਨ ਹੋਏ ਆ ਸਾਰੇ ਇਹਨੂੰ।
ਠੀਕ ਆ।
ਹਾਂ, ਬੱਚੀ ਬਹੁਤ ਟੌਪ ਦੀ ਆ।
ਹੂੰ ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਾਈ ਨੇ ਦੱਸਿਆ ਵੀ ਬਿਲਕੁਲ ਨਹੀਂ ਮੰਨਣੀ, ਤੇ ਜਿਹੜੀ ਫੈਟ ਆ, ਫੈਟ ਵੀ ਬਾਈ ਕਹਿੰਦਾ ਫੁੱਲ ਆਉਂਦੀ।
ਗਰਮੀ ਦਾ ਡਾਕਟਰ ਆ ਮੱਝ ਆ ਇਹਦਾ ਇੱਕ ਤਰ੍ਹਾਂ ਦੀ। ਦੁੱਧ ਇਹ ਬੰਦਾ ਮੜੀ ਸਾਹਮਣਾ ਦੁੱਧ ਪੰਦਰਾਂ ਸੋਲਾਂ ਕਿਲੋ ਕਰ ਜੂ ਇਹ ਆਰਾਮ ਨਹੀਂ।
ਹੂੰ ਮੀਣੀ ਮੀਣੀ ਬਾਈ ਦੀ ਆ, ਬਹੁਤ ਘੱਟ ਮਿਲਦੀ ਆ ਨਾ, ਮਿਲਦੀ ਨਹੀਂ ਬੈਠ, ਸਹੀ ਗੱਲ ਆ, ਮਿਲਦੀ ਆ ਤਾਂ ਬਹੁਤ ਘੱਟ ਮਿਲਦੀ ਆ ਬਈ।
ਹਾਂ, ਇਹਦਾ ਡਾਕਟਰ ਜੀ ਮਿਲਦੀ ਨਹੀਂ ਬੈੜ। ਹਾਂ,
ਥਣ ਲੇਵਾ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਡਾਕਟਰ ਉਹ ਜਾਨ ਵਾਲੀ ਆ, ਕੋਈ ਲੱਸੀ ਲੁੱਸੀ ਨਹੀਂ ਬੈੜ।
ਸਹੀ ਗੱਲ ਆ, ਜਾਨ ਜੂਣ ਬਹੁਤ ਆ।
ਹਾਂ, ਆਪਾਂ ਧਾਰਾ ਮਾਰ ਕੇ ਦਿਖਾਣਾ ਡਾਕਟਰ, ਭਲਾ ਬੇਟੇ ਦੇ ਵਿਚਾਲੇ ਖੜਾ ਕੇ ਧਾਰਾ ਮਾਰ ਲਈ, ਕੋਈ ਚੱਕਰ ਨਾ ਮੰਨੀ।
ਲੈ ਕੋਈ ਚੱਕਰ ਹੀ ਨਹੀਂ, ਲੈ ਵਿਹੜੇ ਦੇ ਵਿਚਾਲੇ ਖੜਾ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ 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 ਲਓ
ਚਵਾਈ ਬੜੀ ਚੰਗੀ ਆ ਨਾ।
ਡਾਕਟਰ, ਚੋਣ ਹੀ ਬੈਠ ਤੋਂ ਬਾਅਦ ਜਿਵੇਂ ਕਹਿੰਦੇ ਕੁੱਤੀਆਂ ਪੜਦੇ, ਡਾਕਟਰ ਦੱਸਦੀ ਆ।
ਹੂੰ ਸੱਚੀ ਗੱਲ ਆ ਬਈ, ਗੁੱਤੀਆਂ ਪੱਟਦੀ ਆ।
ਲੈ ਲੈ
ਲੈ ਤੁਹਾਡੇ ਸਾਹਮਣੇ ਆ, ਚਵਾਈ ਚੂਈ ਤਾਂ ਨੰਬਰ ਵਨ ਹੈਗੀ।
ਲਓ
ਲੈ ਮਗਰਲੇ ਥਣਾਂ ਦੀ ਵੀ ਚੈੱਕ ਕਰ ਲਓ ਬਈ, ਚਵਾਈ ਮਗਰਲੇ ਥਣਾਂ ਦੀ ਵੀ ਚੰਗੀ ਆ।
ਡਾਕਟਰ, ਚੋਣ ਸਾਰੇ ਥਣਾਂ ਦੀ ਬਹੁਤ ਚੰਗਾ ਬੈਠ ਦਾ। ਲਓ ਉਹ ਮੈਂ ਬੇੜੇ ਡਾਕਟਰ ਵਿਚਾਲੇ ਖੜਾ ਲਈ, ਹਿੱਲਣਾ ਤਾਂ ਨਹੀਂ ਹੈਗੀ ਨਹੀਂ।
ਹੂੰ ਸਹੀ ਗੱਲ ਆ। ਬਾਕੀ ਦੁੱਧ ਦੀ ਕੁਆਲਿਟੀ ਬਹੁਤ ਚੰਗੀ ਆ।
ਆਹ ਦੇਖ ਲੈ, ਮੂਹਰੋਂ ਵੀ ਨੀ ਡਾਕਟਰ ਫੜੀ ਵੀ, ਜੇ ਬੰਦਾ ਕਹਿੰਦਾ ਮੂਹਰੋਂ ਫੜ ਕੇ ਆ, ਉਹ ਸਿੰਘ ਜੂ ਰਹਿ ਗਏ, ਲੈ ਮਾੜੇ ਮਾੜੇ ਹਿੱਲਦੇ ਆ, ਉਹ ਬੰਦਾ ਛੱਡ ਕੇ ਥੱਲੇ ਬਈ ਡਾਕਟਰ ਹਿੱਲਣਾ ਨਹੀਂ ਬੈਠਣਾ ਜਮਾਂ ਹੀ।
ਹੂੰ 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 ਹਿੱਲਣਾ ਤਾਂ ਹੈ ਹੀ ਨਹੀਂ ਲੈ ਬਾਈ ਕੋਈ ਚੱਕਰ।
ਡਾਕਟਰ ਇੱਕ ਗੱਲ ਵੱਡੀ ਗੱਲ ਕੀ ਹੈ, ਇਹਦਾ ਭਲਾ ਇੱਧਰ ਦੀ ਬਹਿ ਜਾ ਪੁੱਠੇ ਪਾਸੇ ਦੀ ਉੱਠ ਕੇ।
ਹੂੰ
ਲੈ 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 ਜਮਾਂ ਹੀ ਨਹੀਂ ਡਾਕਟਰ ਹਿੱਲਣ ਵਾਲੀ ਯਾਰ, ਇਹਦਾ ਮੰਨ ਕੇ ਚੱਲ ਇੱਕ ਤਰ੍ਹਾਂ ਦੀ ਮੱਝ ਨੂੰ ਵੀ ਚੰਗੀ ਹੈ।
ਅੱਛਾ ਠੀਕ ਆ, ਲੈ ਕੋਈ ਚੱਕਰ ਹੀ ਨਹੀਂ ਹਨਾ। ਹੂੰ ਮੱਝ ਨਾਲੋਂ ਵੀ ਚੰਗੀ ਆ ਬਾਈ।
ਹਾਂ, ਦੁੱਧ ਬਣ ਕੇ ਬੰਦਾ ਸੇਵਾ ਹੋਇਆ ਪੰਦਰਾਂ ਸੋਲਾਂ ਕਿਲੋ ਚਵਾ ਦੂ ਆਰਾਮ ਨੇ।
ਹੂੰ ਲੈ ਚੱਲ ਬਾਈ,
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਗਰਮੀ ਨਹੀਂ ਮੰਨਦੀ ਇਹ।
ਜਮੀ ਨਹੀਂ ਮੰਨਣੀ ਬਾਈ।
ਹਾਂ, ਰੰਗ ਬਾਜ ਦੇਖ ਬਹਿ ਦਾ ਰੰਗ ਰੁੰਗ ਥਣ ਥੁਣ ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਡਾਕਟਰ।
ਤੋਰਾ ਤਾਰਾ ਵੀ ਫੁੱਲ ਚੰਗਾ ਵੈੜ ਦਾ, ਕੁਆਲਿਟੀ ਵੈੜ ਚ ਬਹੁਤ ਆ ਬਾਈ।
ਹਾਂ,
ਹੂੰ ਪਰਖੂ ਬੰਦਾ ਪਰਖੂਗਾ, ਕਿਉਂ ਆਇਆ ਐਚ ਐਫ ਦੇ ਬਰਾਬਰ ਹੀ ਜਾਣਾ ਇਹਨੇ ਵੀ, ਉਹੋ ਜੀ ਫੈਟ ਚੰਗੀ ਆ ਜਾਣੀ ਆ।
ਆਰਾਮ ਨਾਲ ਡਾਕਟਰ, ਫਾਇਰ ਚੰਗੀ ਆਜੂ। ਬਾਕੀ ਡਾਕਟਰ ਗਰਮੀ ਨਹੀਂ ਮੰਨਦੀ ਇਹ, ਬਾਕੀ ਦੁੱਧ ਬਹੁਤ ਚੰਗਾ ਕੱਢੂਗੀ।
ਗਰਮੀ ਦਾ ਮੌਸਮ ਆ, ਹੂੰ ਦੁੱਧ ਚੰਗਾ ਪਾਊ। ਹੂੰ ਸਹੀ ਗੱਲ ਆ।
ਬਾਕੀ ਡਾਕਟਰ ਨਸਲ ਨੁਸਲ ਬਹੁਤ ਐਵੇਂ ਲੱਗਦੀ ਆ, ਕੋਈ ਨਹੀਂ ਠੰਡੀ ਸੀਲ ਦੇ ਡਾਕਟਰ ਦਾ।
ਹੂੰ
ਲੈ ਬੰਦਾ ਕਹਿ ਦਿੰਦਾ ਵੀ ਉਹ ਹੈ, ਲੈ ਜਿੱਧਰ ਦੀ ਮਰਜ਼ੀ ਡਾਕਟਰ ਬੈਠੀ ਆ, ਭਾਵੇਂ ਥੱਲੇ ਬਹਿ ਜਾ, ਲੈ ਲੈ ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ। ਹੂੰ ਲੈ ਸਹੀ ਗੱਲ, ਕੋਈ ਚੱਕਰ ਹੀ ਨਹੀਂ।
ਦੋਨੇ ਪਾਸੇ ਦੀ ਭਾਵੇਂ ਥੱਲੇ ਬਹਿ ਜਾ, ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ, ਡਾਕਟਰ ਕੋਈ ਲੈ ਲੈ ਮੁੱਲ ਡਾਕਟਰ ਕਰਾਂਗੇ ਜਾਇਜ਼, ਜਿਹੜਾ ਹੀ ਫੋਨ ਤੇ ਫੋਨ ਤੇ ਕਰਾਂਗੇ ਡਾਕਟਰ, ਕਰਾਂਗੇ ਜਾਇਜ਼।
ਹੂੰ ਤੇ ਕੀ ਮੁੱਲ ਆ ਭਰਾ ਇਹਦਾ ਫਿਰ? ਠੀਕ ਆ, ਬਹੁਤ ਠੀਕ ਆ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ?
ਇਹ ਡਾਕਟਰ ਦੂਜਾ ਸੂਆ ਹੈ, ਥੋੜੀ ਜਿਹੀ ਪਹਿਲੇ ਸੂਏ ਵੱਡੀ ਹੋ ਕੇ ਬਣੀ ਵੀ ਹੈ।
ਹੂੰ
ਦਿਨ ਡਾਕਟਰ ਲੈ ਜੂਏ ਜੇ ਮੰਨ ਕੇ ਚੱਲੋ ਪੰਜ ਛੇ ਦਿਨ।
ਕੱਚੀ ਕੱਚੀ ਆ ਜੀ ਹਨਾ।
ਹਾਂ, ਬਾਕੀ ਡਾਕਟਰ ਜਗਾੜ ਦੇਖ ਬੈਠਦਾ, ਲੈ ਪਛਾਣ ਤੋਂ ਦਿਖਾ ਦੇ ਲੇਵਾ ਲੂਆ ਬੈਠਦਾ, ਚੜਾਈ ਦੇ ਡਾਕਟਰ ਗਿੱਠੀ ਨਹੀਂ ਚੜਾਈ ਹੈ
ਹੂੰ ਸਹੀ ਗੱਲ ਆ। ਲੇਵਾ ਲੂਵਾ ਬਾਈ ਕਰਮਾ ਯਾਰ, ਗਿੱਠ ਜਿੰਨੀ ਚੜਾਈ ਆ। ਉੱਪਰੋਂ ਵੀ ਦੇਖੋ ਬਾਈ, ਇੱਥੋਂ ਸੂਕ ਕੋਲੋਂ ਲੇਵਾ ਸਟਾਰਟ ਹੋ ਜਾਂਦਾ ਤੇ ਅੱਗੇ ਤੱਕ ਲੇਵਾ ਦੇਖੋ।
ਉਹ। ਹਾਂ ਹਾਂ, ਲੇਵਾ ਡਾਕਟਰ ਤਾਂ ਤੋਂ ਬਹੁਤ ਹੈ।
ਹੂੰ ਅੱਗੇ ਤੱਕ ਲੇਵਾ ਬਾਈ ਪੂਰਾ ਵਧੀਆ ਤਿਆਰ ਕਰਦੀ ਆਉਂਦੀ ਆ।
ਬਾਕੀ ਖਾਣ ਪੀਣ ਨੂੰ ਡਾਕਟਰ ਬਹੁਤ ਉਹ ਹੈ।
ਅੱਛਾ ਕੱਦ ਬਹੁਤ ਚੰਗਾ ਬਾਈ, ਫੁੱਲ ਕੱਦ ਆ, ਵੱਡਾ ਕੱਦ ਆ, ਰੰਗ ਰੂਪ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ।
ਹਾਂ, ਕੱਦ ਵੀ ਡਾਕਟਰ ਬਹੁਤ ਹੈ ਵੈੜ ਦਾ।
ਬਾਕੀ ਤੋਰਾ ਤਾਰਾ ਬੈਠਦਾ ਚੰਗਾ ਗਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਯਾਰ ਡਾਕਟਰ ਬਾਹਰ ਤਾਂ ਨਹੀਂ ਕਹਿੰਦਾ, ਦੁੱਧ ਪੱਚੀ ਕਿਲੋ ਚ ਪਹੁੰਚ ਜਾਂਦਾ, ਬਾਈ ਤੀਹ ਕਿਲੋ ਮਾਲਕਾਂ ਨੇ ਪਹਿਲਾਂ ਦਾ ਚੋਇਆ ਦੱਸਿਆ।
ਹੂੰ
ਤੇ ਬਾਕੀ ਲੇਵਾ ਲੂਵਾ ਦੇ ਡਾਕਟਰ, ਲੇਵੇ ਦੀ ਜਗਾੜ ਜਗੂੜ ਤਾਂ ਤੋਂ ਲੇਵੇ ਦੀ ਧਰ ਧੁਰ ਦੇ ਕਿੰਨੀ ਚੰਗੀ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਤੇਰ ਤੋਰ ਬਹੁਤ ਚੰਗੀ ਆ।
ਹਾਂ, ਬਾਕੀ ਐ ਬਣਤਰ ਬਹੁਤ ਆ ਡਾਕਟਰ, ਆਪਾਂ ਤਾਂ ਇੱਥੇ ਖੜਾ ਕੇ ਮਾਰ ਲਾ ਹੱਥ ਬੱਲਾ ਡਾਕਟਰ, ਸੀਲ ਠੰਡੀ ਇਹ ਵੀ ਬਹੁਤ ਆ।
ਹੂੰ
ਲੈ ਵੱਡੀ ਗੱਲ ਕੀ ਹੈ, ਤੂੰ ਸੀਲ ਦੇ ਬੈਠ।
ਹੂੰ ਲੈ ਹੂੰ ਵੱਡੀ ਗੱਲ ਸੀਲ ਦੀ ਹੁੰਦੀ ਆ, ਦੁੱਧ ਤਾਂ ਆਪਾਂ ਦੀ ਪਾਈਆ ਘੱਟ ਦੇ ਦੇ ਹਨਾ ਬਾਈ।
ਲਓ ਲਓ, ਹਾਂ, ਲੈ ਥਣ ਥੁਣ ਦੇ ਡਾਕਟਰ ਲੱਗਿਆ, ਲੈ ਢਿੱਲ ਢੁੱਲ ਦੇ ਡਾਕਟਰ ਹਲੇ, ਲੈ ਲੈ ਥਣ ਦੇ ਡਾਕਟਰ, ਮੁੱਠੀ ਆ ਥਾਣਾ ਭਲਾ ਐਂ ਬਹਿ ਥੱਲੇ, ਹਿੱਲਣ ਚੱਲਣਾ ਤਾਂ ਕੰਮ ਹੀ ਨਹੀਂ ਡਾਕਟਰ ਬੈੜਾਂ ਦਾ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਢੱਲਾਂ ਦੇਖੋ, ਲੈ ਥਣ ਦਿਖਾ ਦੇ ਬਾਈ, ਥਣ ਬੜਾ ਕਮਾਲ ਆ। ਹੂੰ ਸਹੀ ਗੱਲ ਆ, ਕੰਮ ਹੀ ਨਹੀਂ ਗਾ, ਸਹੀ ਗੱਲ ਆ।
ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ, ਨਾੜ ਨੂੜਾਂ ਬਹੁਤ ਆ ਡਾਕਟਰ। ਕੱਦ ਦੇ ਡਾਕਟਰ ਬੈੜ ਦਾ, ਕੱਦ ਵਜਨ ਬਹੁਤ ਹੈ।
ਹੂੰ ਵਿਹੜੇ ਦੇ ਲੈ ਕੱਦ ਵੱਡ ਚੈੱਕ ਕਰੋ ਬਾਈ। ਹੂੰ
ਬਾਕੀ ਡਾਕਟਰ ਗੱਲ ਕੀ ਨੇ, ਬੈੜ ਇਹ ਕੁਆਲਿਟੀ ਵਾਲੀ ਆ, ਬੰਦੇ ਦੇ ਬਹੁਤ ਛੰਭੀਆਂ ਮਹੀ ਪੁੱਠੇ ਪਾਸੇ ਜਿੱਧਰ ਦੀ ਮਰਜ਼ੀ ਹੋਵੇ ਜੀ।
ਹੂੰ ਲੈ ਕੋਈ ਚੱਕਰ ਹੀ ਨਹੀਂ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਲੈ ਕੁਝ ਮੌਜ ਨਾਲ ਗਾਲਾਂ ਕਰੀ ਜਾਂਦੀ ਆ ਡਾਕਟਰ।
ਹੂੰ ਸਹੀ ਗੱਲ ਆ ਬਾਈ। ਮੋ
ਕੱਦ ਕੁੱਦ ਬਹੁਤ ਆ, ਵਜਨ ਵੀ ਬਹੁਤ ਆ, ਰੰਗ ਕੁਆਲਿਟੀ ਬਹੁਤ ਆ ਡਾਕਟਰ।
ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਮੁੱਲ ਡਾਕਟਰ ਫੋਨ ਤੇ ਕਰਾਂ ਕਰਾਂਗੇ ਜਾਇਜ਼, ਹੁਣ ਵੇਚਣ ਵਾਲੇ ਬੰਦੇ ਲੈ ਜਾਂਦੇ ਆ, ਫੋਨ ਕਰਾਂਗੇ ਜਾਇਜ਼।
ਹੂੰ ਵਾਹ ਬਾਈ, ਮੁੱਲ ਫੋਨ ਤੇ ਹੋਣਾ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਵੇਚਣ ਵਾਲੇ ਭਰਾ ਬਾਈ ਕਹਿੰਦਾ ਕਈ ਵਾਰੀ ਲੈ ਜਾਂਦੇ ਆ ਪਸ਼ੂ ਹਨਾ, ਉਹਦਾ ਕਰਕੇ ਰੇਟ ਆ ਜਿਹੜਾ ਫੋਨ ਤੇ ਕਰਨਾ ਪੈਂਦਾ ਗਾ।
ਹਾਂ ਬਾਕੀ ਡਾਕਟਰ ਨਾ ਬੈੜ ਜਵਾਨੀ ਵਾਲੀ ਆ, ਕੱਦ ਵੇਟ ਬਹੁਤ ਆ ਬੈੜ ਦਾ।
ਜਵਾਨੀ ਵਾਲੀ ਕੱਦ ਬੈੱਡ ਬਾਈ ਸਮੀ ਪਲੀ ਬਹੁਤ ਆ ਬੈੱਡ, ਲੇਵਾ ਬਾਈ ਦੇ ਲੇਵਾ ਫਾੜੀ ਫਾੜੀ ਵਾਲਾ ਆਰਡਰ ਆ ਦੇ, ਲੈਣ ਪੈਂਦੀ ਆ ਲੇਵੇ ਦੇ ਵਿੱਚ ਵਾਲੇ।
ਹਾਂ ਸੇਵਾ ਦੇ ਡਾਕਟਰ ਆ, ਬੈੜ ਨੇ ਬਣਨੇ ਹੀ ਬਹੁਤ ਆ। ਹਾਂ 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 ਲੈ ਲੈ
ਹੂੰ ਥਣ ਲੇਵਾ ਬੜਾ ਚੰਗਾ ਬਈ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਬਿੱਥੀ ਤੇ ਆ, ਪੂਰੇ ਗੈਪ ਤੇ ਆ। ਲੈ ਹੂੰ ਗੁਲਾਬੀ ਥਣ ਹਨਾ,
ਬਹੁਤ ਚੰਗਾ ਡਾਕਟਰ ਥਾਂ ਲਿਆ, ਦੋਨੇ ਪਾਸੇ ਦਿਖਾ ਦੀ ਮਾਰ ਕੇ।
ਸਹੀ ਗੱਲ ਆ ਬਾਈ।
ਬਾਕੀ ਵਜਨ ਵੁਜਨ ਦਿਖਾ ਦੇ ਡਾਕਟਰ, ਕੱਦ ਵੇਟ ਬਹੁਤ ਆ ਬੈੜ ਦਾ। ਲੈ ਬਹੁਤ ਡਾਕਟਰ, ਜਾਤ ਨਸਲ ਬਹੁਤ ਆ।
ਹੂੰ ਫੇਸ ਬਹੁਤ ਚੰਗਾ ਬਾਈ। ਓਕੇ ਬਾਈ।
ਹਾਂ ਬੈੜ ਬਾਹਰ ਨਹੀਂ ਕਹਿੰਦੇ, ਪੱਚੀ ਕਿਲੋ ਤੋਂ ਆਰਾਮ ਨਾਲ ਚਵਾ ਦੂ ਬੈੜ।
ਹੂੰ ਸਹੀ ਗੱਲ ਆ। ਨਗ ਭਰਾ ਕੋਲੇ ਸੀਗੇ ਤਿੰਨ, ਦੋ ਸੀਗੀਆਂ ਸੂਈਆਂ ਵੀਆਂ, ਇੱਕ ਸੀਗੀ ਗੱਭਣ ਬਈ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹਾਂ ਬਈ।